ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਬਾਈ ਰਾਜ ਕੋਲੋਂ ਕਰਾਂਗੇ ਜੀ ਕਵਰ। ਇੱਕ ਨਹੀਂ, ਦੋ ਨਹੀਂ, ਤਿੰਨ ਤੁਹਾਨੂੰ ਤੇ ਇੱਕ ਤੋਕੜ ਗੱਭਣਾ ਅੱਜ ਝੋਟੀਆਂ ਦਿਖਾ ਦਾਂਗੇ। ਕਿੰਨੇ ਕੁ ਚਿਰ ਦੀਆਂ ਚੈੱਕ ਪਾਸ ਆ ਜਾਂ ਕਿੰਨਾ ਕੁ ਦੁੱਧ ਬਾਅਦ ਆ, ਮਗਰ ਕੀ ਆ, ਕਿਹੜਾ ਸੂਆ, ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਆਜੋ ਵੀਰੇ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ਼੍ਰੀ ਅਕਾਲ ਬੂਟੇ, ਹੋ ਠੀਕ ਠਾਕ ਹੈ?
ਬਹੁਤ ਵਧੀਆ ਜੀ। ਪਹਿਲਾਂ ਤਾਂ ਨੰਬਰ ਬੋਲ ਗਏ।
ਨੰਬਰ ਅਠਾਨਵੇਂ ਸੱਤ ਤਿੰਨ ਤਿੰਨ ਸੰਤਾਲੀ ਜ਼ੀਰੋ ਇੱਕ ਛੇ।
ਹੂੰ
ਤੇ ਪਿੰਡ ਆਪਣਾ ਸਹਿਣਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਆਪਾਂ ਨੂੰ ਪੈਂਦੀ ਹੈ ਮੰਨ ਲਾ ਵੀ ਤਪਾ।
ਹੂੰ ਹੂੰ ਤਾਂ ਓਕੇ ਜੀ,
ਪੱਖੋ ਕੈਂਚੀਆਂ ਤੇ ਭਦੌੜ ਪੰਜ ਪੰਜ ਕਿਲੋਮੀਟਰ ਤੇ ਆ।
ਓਕੇ ਜੀ।
ਨਹਿਰ ਵਾਲੇ ਅੱਡੇ ਤੋਂ ਘਰ ਆਪਣਾ ਪੁੱਛ ਕੇ ਆ ਸਕਦਾ, ਸਿੱਧੂ ਪੱਤੀ ਚ ਰਾਜ ਦਾ ਘਰ।
ਸਿੱਧੂ ਪੱਤੀ ਦੇ ਵਿੱਚ। ਓਕੇ ਜੀ।
ਹਾਂ, ਉਹ ਐ ਆ ਪੁੱਛ ਕੇ ਜੀ ਫਿਰ ਉਲਝਦਾ ਨਹੀਂ ਬੰਦਾ।
ਉਲਝਦਾ ਨਹੀਂ ਕਿ ਵੀਰੇ ਫੋਨ ਨਾ।
ਨਹਿਰ ਵਾਲੇ ਅੱਡੇ ਤੇ ਆਵੇ, ਦੂਜੇ ਅੱਡੇ ਨਾਲ ਮੁੰਡੇ ਉਧਰ ਦੀ ਉਲਝ ਜਾਂਦਾ।
ਹੂੰ ਨੰਬਰ ਬਾਈ ਦਾ ਅਠਾਨਵੇਂ ਸੱਤ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਬਾਕੀ ਸਕਰੀਨ ਤੇ ਚੱਲ ਰਿਹਾ ਜੀ, ਨੋਟ ਕਰ ਲਓ।
ਸੰਤਾਲੀ ਜ਼ੀਰੋ ਸੋਲਾਂ।
ਤੇ ਰਾਜ ਕਿੰਨੇ ਜਾਨਵਰ ਆ ਬਾਈ ਅੱਜ?
ਅੱਜ ਤੋਕੜਾਂ ਕੇ ਬਣਾ ਤਿੰਨ ਆ ਬੂਟੇ, ਤਿੰਨ ਤਿੰਨ ਚਾਰ ਪੰਜ ਸੱਜਣਾ ਵੀ ਹੈਗੀਆਂ,
ਤਿੰਨ। ਫਿਰ ਅੱਜ ਫਿਰ ਤਿੰਨ ਤਿੰਨ ਕਰੀਆਂ ਫਿਰ ਇਕੱਠੀਆਂ ਫੇਰ ਅੱਜ ਹੈ
ਤਿੰਨ ਪੂਰੇ ਟੌਪ ਦੇ ਨਗੀਨੇ ਆ ਬੂਟੇ ਜਮਾ ਸਿਰਾ।
ਨਗੀਨੇ ਯਾਰ। ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਦਿਖਾਵਾਂਗੇ ਉਹ ਤਾਂ ਤੋਕੜ ਵੀ ਆ, ਸੱਜਰ ਵੀ ਆ, ਸਾਰਾ ਕੁਝ ਹੀ ਆ ਹਨਾ।
ਹਾਂ, ਦੋ ਤਾਂ ਪੂਰੀਆਂ ਅਸਲਾ ਮੂਹਰ ਲਗਾ ਯਾਰ, ਟੌਪ ਹੀ ਆ।
ਓਕੇ, ਤੇ ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਰਾਜ, ਕਿੰਨੇ ਚਿਰ ਦੀ ਚੈੱਕ ਪਾਸ ਆ, ਕਿੰਨਾ ਦੁੱਧ ਬਾਅਦ ਆ ਵੀਰੇ ਥੱਲੇ ਤੇ ਕੀ?
ਇਹ ਢਾਈ ਮਹੀਨਿਆਂ ਦੀ ਬੂਟੇ ਚੈੱਕ ਪਾਸ ਆ, ਟੀਕਾ ਟੂਕਾ ਲੱਗਿਆ ਵਾ, ਚੈੱਕ ਕਰਾਈ ਵੀ ਆ, ਅਗਲਾ ਆਪਦੀ ਕਰਾ ਕੇ ਲੈ ਜੇ।
ਹੂੰ ਹਾਂ, ਦੁੱਧ ਕਿੰਨਾ ਬਾਈ?
ਦੁੱਧ ਇਹ ਨੌ ਨੂੰ ਮੂੰਹ ਮਾਰਦੀ ਆ, ਅੱਠ ਮੰਨ ਕੇ ਲੈ ਜੇ ਭਾਵੇਂ।
ਅੱਠ। ਤੇ ਮਗਰ ਆ ਗਿਆ ਮੇਲ ਕਾਪ ਕੱਟਾ।
ਹਾਂ, ਕੱਟਾ ਪੂਰਾ ਭੈਣਾ ਫੋਰ ਬਾਈ ਫੋਰ ਵਰਗਾ ਦੇ ਕਿੱਡਾ ਪਿਆ।
ਕੱਟਾ ਸਾਂਭਿਆ ਬਹੁਤ ਐਰ ਗਏ ਨੇ ਹਨਾ। ਆਹ ਦੇਖ ਚੰਗਾ ਵੱਡਾ ਕੱਟਾ ਆ ਗਿਆ ਹਨਾ।
ਜਿੱਦੇ ਨੂੰ ਮੈਂ ਇਹਨੇ ਦੁੱਧੋਂ ਹਟਣਾ ਵੀਹ ਹਜ਼ਾਰ ਲਾਏਗਾ ਤੋਰ ਝੋਟੀ ਨੂੰ
ਖੋਲੋ ਜੀ, ਤੋਰਾ ਕਰਾਓ ਚੈੱਕ। ਤੇ ਸੂਏ ਦੂਜੇ ਵਾਸਤੇ ਗੱਭਣਾ ਹਨਾ, ਇਹ ਪਹਿਲੇ ਸੂਏ ਸੂਈ ਹੋਈ ਆ।
ਦੂਜੇ ਖਾਤਰ। ਹਾਂ ਹਾਂ,
ਤੇ ਕੁਆਲਿਟੀ ਬਹੁਤ ਚੰਗੀ ਯਾਰ, ਪੂਛ ਦੇ ਵਿੱਚ ਜਿੰਨੇ ਕਿ ਦੋ ਕਬਾਲ ਹੀ ਹਨਾ ਵਾਈਟ ਆ ਗਏ, ਜਮਾ ਬਲੈਕ ਸਾਰੀ। ਆਹ ਦੇਖੋ ਜੀ, ਇੱਥੋਂ ਕਰੋ ਚੈੱਕ। ਥਣ ਲੇਵੇ ਦੀ ਚੰਗੀ ਸਾਫ ਸੁਥਰੀ ਤੇ ਕੱਲਾ ਕੱਲਾ ਥਣ, ਚਾਰੇ ਥਣ ਸਪੇਸ ਦੇ ਉੱਤੇ ਲੱਗੇ ਹੋਏ ਆ। ਹੂੰ ਤੇ ਸਿਆਉਣਾ ਹੀ ਆ ਹਨਾ ਰਾਜ।
ਬਾਹਲੀ ਨਜਾਇਜ਼ ਚੰਗੀ ਆ ਬੂਟੇ, ਜਿੰਨੀ ਕਹਿ ਦੇ ਰੋਕਲਾ
ਇੱਥੋਂ ਕਰੋ ਚੈੱਕ, ਮੈਂ ਕਹਿੰਦਾ ਕੁਆਲਿਟੀ ਲੈਵਲ ਲੂਵੇ ਦੀ ਜੇ ਆਪਾਂ ਥੱਲਿਓਂ ਕਰਕੇ ਚੈੱਕ ਹਨਾ, ਬਾਈ ਨੇ ਅੱਠ ਕਿਲੋ ਦੁੱਧ ਕਿਹਾ, ਕਿਉਂਕਿ ਕਈ ਵਾਰੀ ਬੱਚੇ ਨੂੰ ਜਗਾ ਕੇ ਅੱਠ ਹੀ ਸੱਜਰਾਂ ਦਿੰਦੀਆਂ ਹਨਾ।
ਅੱਠ ਹੀ ਸੱਜਰਾਂ ਦਿੰਦੀਆਂ, ਜਾਣੀ ਕਿ ਨੌ ਕਿਲੋ ਆ ਦੁੱਧ ਚੋਣ ਦਾ ਬੂਟੇ, ਆਪਾਂ ਅੱਠ ਕਹਿ ਕੇ ਦੇਵਾਂਗੇ, ਮੁੜ ਕੇ ਬੇਸਵਾਦੀ ਗੱਲ ਨਹੀਂ ਹੁੰਦੀ।
ਹੂੰ ਲਿਆਓ ਜੀ, ਬੇਸਵਾਦੀ ਗੱਲ ਹੋਣੀ ਵੀ ਨਹੀਂ ਚਾਹੀਦੀ, ਕਿਉਂਕਿ ਕਿਸੇ ਭੈਣ ਭਰਾ ਨੇ ਪੈਸੇ ਲਾਉਣੇ ਆ, ਰੁਪਈਏ ਚੋਂ ਨੜਿਨਵੇਂ ਰਹਿ ਜੂ ਕੋਈ ਗੱਲ ਨਹੀਂ, ਜੇ ਰੁਪਈਏ ਚੋਂ ਰਹੀ ਪੰਜਾਹ ਪੈਸੇ ਗਏ ਫਿਰ ਕੋਈ ਫਾਇਦਾ ਨਹੀਂ ਹਨਾ।
ਹਾਂ, ਆਪਣੀਆਂ ਝੋਟੀਆਂ ਦਾ ਵੀਰੇ ਨਾ ਤਾਂ ਚੋਣ ਤੋਂ ਖੁੰਝੀਆਂ ਨੇ, ਚੋਣ ਚਵਾ ਦੀ ਘਰ ਤੱਕ ਵੀ ਗਾਰੰਟੀ ਆ।
ਹੂੰ ਓਕੇ ਜੀ, ਓਕੇ ਓਕੇ ਜੀ।
ਇੱਕ ਨੰਬਰ ਚੋਣ ਚਵਾ ਤੇ ਸੱਜਰਾਂ ਵਾਂਗੂ ਮਿਲਣੀ ਆ, ਘਰ ਤਾਈਂ ਵੀ ਗਾਰੰਟੀ ਆ ਮਿਲਣ ਦੀ।
ਤੇ ਕੀ ਡਿਮਾਂਡ ਆ ਗਈ ਬਾਈ ਰਾਜੇ ਦੀ?
ਡਿਮਾਂਡ ਬੂਟੇ ਕਰਾਂਗੇ ਫੋਨ ਤੇ ਆਪਾਂ।
ਜਾਇਜ਼ ਹੋ ਜਮਾ।
ਚੰਗੀ ਝੋਟੀ ਆ, ਚੰਗੀ ਤੈਨੂੰ ਆ ਜੈ ਆ ਦੇਖ ਲੈ ਥੱਲੇ ਜਗਾ ਸੱਜਰਾਂ ਨੂੰ ਮਾਰ ਪਾਉਂਦੀ ਆ।
ਹੂੰ ਮੈਂ ਕਹਿੰਦਾ ਯਾਰ ਕਮਾਲ ਚੰਗੀ, ਬਹੁਤ ਚੰਗੀ, ਕਹੀ ਤਾਂ ਬੜੀ ਕਹੀ, ਬਹੁਤ ਹੀ ਚੰਗੀ ਝੋਟੀ ਆ ਹਨਾ।
ਨੌ ਕਿਲੋ ਖੁੱਲਾ ਦੁੱਧ ਆ ਝੋਟੀ ਥੱਲੇ ਹੁਣ, ਆਂਗੂ ਸੀਲ ਸਾਊ ਇੰਨੀ ਆ, ਸੱਜਰਾਂ ਵਾਂਗੂ ਮਿਲਦੀਆਂ। ਲੈ ਲੈ ਭੋਰਾ ਨਹੀਂ ਇਹਨਾਂ ਨੂੰ, ਜਿਵੇਂ ਮਰਜ਼ੀ ਚੋਲਾ, ਜੋ ਡਿਮਾਂਡ ਜਾਇਜ਼ ਲੈ ਬਹਿ ਜਾ ਭਾਵਾਂ ਦੀ ਪਰੋਸ ਕੇ ਲੈ।
ਓਕੇ ਜੀ, ਡਿਮਾਂਡ ਫਿਰ ਜਾਇਜ਼ ਹੋਊ।
ਆਹ ਦੇਖੋ ਜੀ, ਕੋਈ ਗੱਲ ਵਾਲੀ ਗੱਲ ਹੀ ਨਹੀਂ ਹਨਾ ਜੀ। ਬਸ ਵੀਰੇ,
ਹਾਂ, ਐ ਨਹੀਂ ਉਹ ਮਾਰਦੀਆਂ ਛੜੱਪਾ। ਲੈ
ਆਹ ਦੇਖੋ ਕਿੰਨੀ ਸੀਲ ਝੋਟੀ ਆ ਨਾ।
ਬੱਚਾ ਛੱਡ ਨਾ ਛੱਡ, ਐ ਨਹੀਂ ਕੋਈ ਸੱਜਣਾ ਵਾਲਾ ਕੰਮ ਆ, ਨਹੀਂ ਕਿਹੜੀ ਉਹ ਮਾਰਦੀ ਆ ਲੱਤ ਹੋ ਜਾਂਦਾ।
ਓਕੇ ਜੀ, ਤੇ ਡਿਮਾਂਡ ਜਾਇਜ਼ ਹੀ ਹੋਊ ਫਿਰ।
ਡਿਮਾਂਡ ਫੋਨ ਤੇ ਕਰਾਂਗੇ ਕਰਾਂਗੇ ਝੋਟੀ ਦੇ ਹਿਸਾਬ ਨਾਲ ਦੇ ਕੇ ਮੋੜਾਂਗੇ ਪਹਿਲੇ ਗਾਹਕ ਨੂੰ।
ਹੂੰ
ਲੈ ਲੇਵੇ ਲੂਵੇ ਦੀ ਦਿੱਖ ਦੇਖ ਲੈ ਕਿੰਨੀ ਸੁਨੱਖੀ ਬਣਾ।
ਤੇ ਅੱਗੇ ਵੀਰੇ ਦੋ ਨੰਬਰ ਝੋਟੀ, ਇਹਦੇ ਮਗਰ ਕੀ ਆ ਗਿਆ?
ਇਹ ਇਹ ਵੀ ਬਹੁਤ ਚੰਗੀ, ਇਹਦੇ ਮਗਰ ਕੱਟੀ ਆ ਗਈ ਬੂਟੇ।
ਕੱਟੀ ਬਹੁਤ ਪਿਆਰੀ ਯਾਰ, ਪਹਿਲਾਂ ਕੱਟ ਕੇ ਦਿਖਾ ਦਈਏ ਹਨਾ।
ਐਮ ਉਨੱਤੀ ਦੀ ਕੱਟੀ ਆ, ਸਪੋਰਟ ਨਹੀਂ, ਛਾਂਗ ਨਹੀਂ, ਬਾਹਲੀ ਚੰਗੀ ਆ, ਦੁੱਧ ਨਾਲ ਪਾਲੀ ਵੀ ਆ। ਲੈ ਦਿਖਾ ਦੇ ਵਿਚਾਰੇ
ਹੂੰ ਕਿਉਂਕਿ ਨਾਲ ਅੱਜ ਕੱਟੀ ਦਾ ਸ਼ੌਂਕ ਵੀ ਪੂਰਾ। ਆ ਦੇਖੋ, ਹਾਂ ਓਕੇ, ਖੋਲੋ ਜਿਹਨੂੰ ਤੋਰਾ ਕਰਾ ਕੇ ਚੈੱਕ।
ਤੋਰ।
ਕਿੰਨਾ ਦੁੱਧ ਆ ਬਾਈ, ਕਿੰਨੇ ਚਿਰ ਦੀ ਗੱਭਣਾ ਇਹ?
ਦੁੱਧ ਇਹ ਥੱਲੇ ਅੱਠ ਕਿਲੋ ਆ, ਸੱਜਰਾਂ ਵਾਂਗੂ ਮਿਲੂਗੀ, ਘਰ ਤਾਈਂ ਗਾਰੰਟੀ ਆ ਦੋਨੇ ਵੇਲੇ।
ਆਉਂਦੀ ਆ ਕਰੰਟ ਵਾਂਗੂ ਬੱਚੇ ਤੇ?
ਹਾਂ, ਦੋਨੇ ਝੋਟੀਆਂ ਦੀ ਗਾਰੰਟੀ ਆ ਫੁੱਲ।
ਠੀਕ ਆ ਜੀ,
ਹੌਲੀ ਡਰੇ ਕੀ ਕੈਮਰੇ ਤੋਂ ਕਿਆ ਨਾ।
ਓਕੇ ਓਕੇ। ਤੇ ਕੱਦ ਕਾਠ ਬਹੁਤ ਆ ਯਾਰ ਹਨਾ।
ਬਹੁਤ ਸਿੰਗ ਸ਼ਿੰਗਾਰ ਵਾਲੀ ਆ ਬੂਟੇ।
ਹੂੰ ਤੇ ਕਿੰਨੇ ਚਿਰ ਦੀ ਚੈੱਕ ਪਾਸ ਆ ਰਾਜ ਇਹ?
ਇਹ ਵੀਰੇ ਤਿੰਨ ਮਹੀਨਿਆਂ ਦੀ ਆ ਸਹੀ।
ਸਹੀ, ਤੇ ਦੋਨੇ ਟਾਈਮ ਹੀ ਅੱਠ ਕਿਲੋ ਹੀ ਦੁੱਧ ਹੈ।
ਹਾਂ, ਅੱਠ ਕਿਲੋ ਦੁੱਧ ਆ ਦੋਨੇ ਟਾਈਮੀ।
ਮੇਨ ਗੱਲ ਯਾਰ ਇਹਦੇ ਮਗਰ ਬੱਚਾ ਬਹੁਤ ਪਿਆਰਾ ਤੇ ਵੱਡਾ ਹਨਾ।
ਹਾਂ, ਐਮ ਉਨੱਤੀ ਦੀ ਕੱਟੀ ਆ, ਬਾਹਲੀ ਚੰਗੀ ਆ, ਆਪ ਵੀ ਬਾਹਲੀ ਚੰਗੇ ਸਾਂਭਦੀ ਆ।
ਇੱਥੋਂ ਕਰੋ ਚੈੱਕ। ਹੂੰ ਲਿਆਓ ਜੀ, ਮੋੜ ਲਿਆਓ।
ਬਾਕੀ ਸਾਈਜ਼ ਸੂਝ ਬੂਟੇ ਬਹੁਤ ਆ, ਬਹੁਤ ਡਿਜ਼ਾਈਨ ਬਹੁਤ ਆ, ਸਿੰਗ ਸ਼ਿੰਗਾਰ ਤੋਂ ਕਿਤੋਂ ਵੀ ਨਹੀਂ ਖੰਗੀ।
ਹੂੰ ਇੱਥੋਂ ਕਰੋ ਚੈੱਕ ਇਹਦਾ ਸਿੰਘ ਸਿਗਾਰ ਇੱਕ ਨੰਬਰ। ਅੱਗੇ ਦੇ ਤੁਹਾਨੂੰ ਥਣ ਦਿਖਾਈ ਗਏ ਚਾਰ ਚਫੇਰੇ। ਕੱਦ ਕਾਠ ਬਾਹਲਾ ਹਨਾ ਰਾਜ,
ਕੱਦ ਕਾਠ ਦਾ ਤਾਂ ਕੋਈ ਅੰਤ ਹੀ ਨਹੀਂ, ਵੱਡੀ ਝੋਟੀ ਆ ਪੂਰੀ ਸਾਈਜ਼ ਵਾਲੀ ਬੂਟੇ।
ਵੱਡੀ ਝੋਟੀ ਹੈਗੀ, ਮਗਰ ਆ ਗਈ ਕੱਟੀ। ਤੇ ਰਾਜ ਇਹਦਾ ਫਿਰ ਡਿਮਾਂਡ ਵੀਰੇ,
ਇਹਦਾ ਬੂਟੇ ਪਲੂਣ ਦਾ ਰਿਕਾਰਡ ਵੀ ਵਧੀਆ ਸਤਾਰਾਂ ਕਿਲੋ ਦਾ, ਆਪਾਂ ਨਾਲ ਦੇ ਪਿੰਡੋਂ ਹੀ ਲਈ ਆ।
ਕਿਉਂਕਿ ਇਹਦੀਆਂ ਪੋਲਾਂ ਪਾਲਾਂ ਦੱਸਦੀਆਂ ਪੰਗਾ ਹਨਾ ਵੀ ਹੈਗੀ ਆ।
ਹਾਂ ਹਾਂ, ਇਹਦੀ ਡਿਮਾਂਡ ਬੂਟੇ ਫੋਨ ਤੇ ਕਰਾਂਗੇ।
ਤੇ ਬਾਈ
ਲੈ ਉਹ ਲੱਗ ਗਈ ਤੇ ਬੱਚਾ ਮੂੰਹ ਲਾਉਣ, ਕੋਈ ਚੱਕਰ ਹੀ ਨਹੀਂ।
ਕੋਈ ਗੱਲ ਹੀ ਨਹੀਂ, ਉਹ ਤਾਂ ਤੂੰ ਆਫ ਕੈਮਰਾ ਵੀ ਦੱਸੀ ਇਹ ਗੱਲ ਸਾਰੀ ਹਨਾ।
ਹਾਂ ਹਾਂ, ਭਾਵੇਂ ਦੀ ਐਂ ਬਹਿ ਜਾ, ਇੰਨੀ ਸੀਲ ਆ।
ਤੇ ਅੱਠ ਹੀ ਇਹ ਥੱਲੇ ਹੈ।
ਹਾਂ, ਅੱਠ ਕਿਲੋ ਦੋਨੇ ਵੇਲੇ ਸੱਜਰਾਂ ਵਾਂਗੂ ਮਿਲੂ। ਝੋਟੀ ਦਾ ਸਿੰਗ ਸ਼ਿੰਗਾਰ ਕੱਦ ਵਜਨ ਦੀ ਕੋਈ ਅੰਤ ਹੀ ਨਹੀਂ।
ਹੂੰ
ਰਾਜੂ ਖੜੀ ਉਧਰ ਸਾਈਜ਼ ਦਿਖਾ ਦੇ।
ਬਾਹਲਾ ਵੱਡਾ ਕੱਦ ਕਾਠ ਆ ਨਾ।
ਮੂਹਰੇ ਖੜ, ਮੂਹਰੇ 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 ਜਮਾ ਬਰਾਬਰ ਖੜ, ਉੱਤੇ ਕੋਈ ਸੁਣਨੀ ਨਾ ਲੱਗ ਜਾ।
ਆਹ ਦੇਖੋ ਜੀ, ਹੂੰ ਆਹ ਦੇਖੋ, ਆਹ ਦੇਖੋ ਜੀ।
ਲੈ ਬਾਕੀ ਕੱਟੀ ਵੀ ਦੋ ਚੀਜ਼ਾਂ ਲੈ ਜਾਊ ਅਗਲਾ, ਇਹ ਨਹੀਂ ਡਬਲ ਆ।
ਹੂੰ ਜਮਾ ਜਮਾ ਯਾਰ ਜਮਾ।
ਉਹ ਝੋਟੀ ਮੰਗ ਵੀ ਵੀਹ ਬਾਈ ਹਜ਼ਾਰ ਦਾ ਤੇ ਕੱਟੀ ਛੱਡਣੀ ਅੱਜ ਬੰਦਾ ਵੀਹ ਹਜ਼ਾਰ ਦੀ ਛੱਡ ਜੇ।
ਹੂੰ ਬਾਹਲੀ ਚੰਗੀ ਕੱਟੀ ਆ ਹਨਾ।
ਹਾਂ, ਜੇ ਕੱਲੀ ਮਹਿਲ ਜਾਣੀ ਹੈ, ਕੱਲੀ ਥਾਪੀ ਤੇ ਹੀ ਮਿਲਦੀ ਆ, ਵੀਹ ਹਜ਼ਾਰ ਦੀ ਆਪਾਂ ਕੱਟ ਲਾਂਗੇ ਅੱਜ।
ਤੇ ਜੇ ਕੋਈ ਜੇ ਕੋਈ ਭੈਣ ਭਰਾ ਅੱਜ ਕੱਟੀ ਕੱਲੀ ਲਿਆਉਣ ਦੀ ਸੋਚਦਾ ਤੇ ਨਾਲ ਅੱਜ ਫਿਰ ਕੱਟੀ ਵੀ ਦੇ ਦੇਣੀ ਆ ਹਨਾ।
ਕੱਟੀ ਵੀ ਦੇ ਦੇਣੀ ਆ, ਪੱਚੀ ਹਜ਼ਾਰ ਦੀ ਕੱਟੀ ਆਊ ਅੱਜ ਦੇ ਸੇਲ ਦੇ ਬਾਜ਼ਾਰ ਦੇ ਹਿਸਾਬ ਨਾਲ।
ਓਕੇ ਜੀ। ਤੇ ਹੂੰ ਵੀਹ ਹਜ਼ਾਰ ਵਿੱਚੋਂ ਬਾਅਦ ਦੇ ਵਿੱਚ ਕੱਟਿਆ ਜਾਊ।
ਹਾਂ, ਆਪਾਂ ਨਾਲ ਲਿਜਾਣੀ ਆ ਨਾਲ ਲੈ ਜੇ, ਕਟਾਉਣੀ ਆਪਾਂ ਨੂੰ ਜਿੰਨੇ ਦਾ ਸੌਦਾ ਹੋਊ ਵਿੱਚੋਂ ਵੀਹ ਹਜ਼ਾਰ ਦੀ ਕੱਟ।
ਤੇ ਅੱਗੇ ਰਾਜ ਆਪਾਂ ਗੱਲ ਕਰ ਲਗੇ, ਤੋਕੜ ਗੱਭਣੀ ਝੋਟੀ ਇਹ ਆ ਗਈ, ਲਿਆਓ ਜੀ ਇਹਨੂੰ ਖੋਲ ਲਿਆਓ।
ਹਾਂ, ਕੱਟਿਆ ਜੀ।
ਤੇ ਕਿਹੜੇ ਸੂਏ ਵਾਸਤੇ ਗੱਭਣਾ, ਕਿੰਨੇ ਚਿਰ ਦੀ ਚੈੱਕ ਪਾਸ, ਦੁੱਧ ਕਿੰਨਾ ਸਹੀ ਜਮਾ
ਇਹ ਤੀਜੇ ਸੂਏ ਲਈ ਗੱਭਣਾ, ਚਾਰ ਮਹੀਨਿਆਂ ਦੀ ਗੱਭਣਾ, ਛੇ ਲੀਟਰ ਦੁੱਧ ਆ ਵੀਰੇ, ਐਵੇਂ ਭਕਾਈ ਨਹੀਂ ਮਾਰ।
ਮਿਣ ਕੇ ਲੈ ਜੇ ਬੰਦਾ।
ਹਾਂ, ਮਿਣ ਕੇ ਲੈ।
ਖੋਲੋ ਜੀ ਤੋਰਾ ਕਰਾ ਕੇ ਚੈੱਕ।
ਚੋਣ ਜਵਾ ਇੱਕ ਨੰਬਰ, ਭੂਰ ਦੀ, ਸਾਂਗ ਦੀ, ਛਿੱਟੇ ਦੀ ਆਪਣੀ ਜ਼ਿੰਮੇਵਾਰੀ ਆ।
ਕੱਦ ਕਾਠ ਵਾਲਾ ਹਨਾ।
ਜੇ ਅਗਲਾ ਐ ਵੀ ਮੰਗਾ ਲਊ, ਭੂਰ ਨਹੀਂ, ਸਰਲਾ ਨਹੀਂ, ਛਿੱਟਾ ਨਹੀਂ, ਕੋਈ ਕਿਸੇ ਦੀ ਗੱਲ ਦੀ ਦਿੱਕਤ ਨਹੀਂ।
ਤੇ ਮਿਲਦੀ ਕਿਵੇਂ ਬਈ ਇਹ?
ਕਰੰਟ ਵਾਂਗੂ ਥਾਪੀ ਮਾਰ ਬਹਿ ਜਾ,
ਥਾਪੀ ਮਾਰ ਕੇ ਬਹਿ ਜਾ। ਆਹ ਦੇਖੋ ਜੀ, ਪਿੱਠ ਪੁੜਾ ਬਾਹਲਾ ਚੰਗਾ ਹਨਾ ਇਹਦਾ ਵੀ ਯਾਰ, ਥਣ ਲੇਵੇ ਦੀ ਬਾਹਲੀ ਸਾਫ ਆ ਯਾਰ ਹਨਾ, ਸਾਈਜ਼ ਵੱਡੇ ਵਾਲੀ।
ਸਹਿਜ ਵਾਲੀ ਆ ਬੂਟੇ।
ਤੇ ਇਹਦੀ ਡਿਮਾਂਡ ਬਾਈ ਫਿਰ?
ਇਹਦੀ ਡਿਮਾਂਡ ਵਾਸ ਲੈਣ ਦੇਣ ਬੂਟੇ ਪਚਾਸੀ ਹਜ਼ਾਰ ਦੀ ਦੇ ਦਾਂਗੇ।
ਅੱਛਾ, ਓਕੇ।
ਮੁੱਲ ਕੋਈ ਆਪਾਂ ਪਚਾਨਵੇਂ ਨਹੀਂ ਕਰਨਾ, ਲੱਖ ਨਹੀਂ ਕਰਨਾ, ਪਚਾਸੀ ਹਜ਼ਾਰ ਦੀ ਦੇ ਦਿਆਂਗੇ ਜਾਣੀ।
ਹੂੰ ਹੂੰ ਚੰਗੀ ਹੈ ਜੀ, ਇੱਥੋਂ ਕਰੋ ਚੈੱਕ।
ਚੰਗੀ ਬਹੁਤ ਆ, ਡੋਲ ਡੀਲ ਵਾਲੀ ਆ, ਕੱਦ ਵਾਲੀ ਆ, ਸਾਈਜ਼ ਬੈਜ ਵਾਲੀ ਆ, ਕਿਤੋਂ ਵੀ ਨਹੀਂ ਖੁੰਝੀ।
ਹੂੰ ਮੋੜ ਲਿਓ ਜੀ। ਹੂੰ ਇੱਥੋਂ ਕਰੋ ਚੈੱਕ। ਹੂੰ ਤੇ ਬਾਕੀ ਦਾ ਚੈੱਕ ਜੇ ਅਗਲਾ ਮੰਗਾਉਂਦਾ ਤਾਂ ਗਾਰੰਟੀ ਆਪਣੀ।
ਗਾਰੰਟੀ ਆ ਚੈੱਕ ਦੀ ਵੀ, ਥੱਲਿਓਂ ਭੂਰ ਸਿੱਟੇ ਦੀ ਵੀ, ਸਾਂਗ ਦੀ ਵੀ ਗਾਰੰਟੀ ਆ।
ਥਣਾ ਥੁਣਾ ਦੀ ਓਕੇ ਆ? ਥਣਾ ਥੁਣਾ ਦੀ ਓਕੇ ਆ ਜਮਾ?
ਓਕੇ ਆ, ਥੱਲਿਓਂ ਇੱਕ ਨੰਬਰ ਆ।
ਲੈ ਚਲੋ ਜੀ,
ਜੇ ਕੋਈ ਭਰਾ ਐ ਵੀ ਮੰਗਾਉਂਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਰੇਟ ਬਹੁਤ ਜਾਇਜ਼ ਆ ਹਨਾ,
ਬਸ ਦੇਣ ਲੈਣ ਵਾਲੀ ਗੱਲ ਹੀ ਕਰੀ ਆ, ਭਿਆਉਣ ਵਾਲੀ ਨਹੀਂ ਕਰੀ।
ਛੋੜ ਹੀ ਹੋਊ ਬਾਈ ਕਹਿੰਦਾ ਥੋੜੀ ਬਹੁਤੀ ਇਹਦੇ ਵਿੱਚੋਂ
ਹਾਂ, ਛੋੜ ਹੀ ਹੋਣੀ ਆ, ਵੱਡੀ ਸਾਈਜ਼ ਵਾਲੀ ਝੋਟੀ ਆ ਦੁੱਗਣੇ।
ਪਚਾਸੀ ਹਜ਼ਾਰ ਦੇ ਵਿੱਚ। ਤੇ ਇਹਨਾਂ ਦੋਨਾਂ ਝੋਟੀਆਂ ਦੇ ਮੁੱਲ ਹੋਣਗੇ ਫੋਨ ਤੇ ਹੋਣਗੇ ਜਮਾਂ ਜਾਇਜ਼। ਅੱਠ ਅੱਠ ਕਿਲੋ ਦੋਨਾਂ ਥੱਲੇ ਦੁੱਧ ਆ, ਪਰਲੀ ਥੱਲੇ ਤਾਂ ਨੌ ਕਿਲੋ ਬਾਈ ਕਹਿੰਦਾ ਅੱਠ ਮੰਨ ਕੇ ਲੈ ਜਾਓ। ਤੇ ਥਣ ਲੇਵੇ ਦੀ ਪੂਰੀ ਸਾਫ ਸੁਥਰੀ ਤੇ ਥਣਾ ਥੁਣਾ ਦੀ ਓਕੇ ਆ ਬਾਈ ਇਹ ਜਮਾਂ
ਮੈਂ ਕਹਿੰਦਾ ਯਾਰ ਐਡੀ ਐਡੀ ਮੋਟੀ ਚਵਾਈ ਉਂਗਲ ਵਰਗੀ, ਕੋਈ ਭੂਰ ਨਹੀਂ, ਛਿੱਟਾ ਨਹੀਂ, ਸ਼ਰਲਾ ਨਹੀਂ।
ਓਕੇ ਜੀ। ਹੂੰ
ਆਨਲਾਈਨ ਮੰਗਾ ਲੇ ਤਾਂ ਵੀ ਘਰ ਤਾਈਂ ਗਾਰੰਟੀ ਆ ਮਿਲਣ ਦੀ ਤੇ ਥੱਲਿਓਂ ਚੋਣ ਚਵਾ ਦੀ।
ਹੂੰ ਓਕੇ ਜੀ, ਕਰਿਓ ਬਾਈ ਨਾਲ ਸੰਪਰਕ, ਪਿੰਡ ਸਹਿਣਾ, ਨੰਬਰ ਬੋਲ ਦਿਓ ਬਾਈ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਬੂਟੇ ਸੰਤਾਲੀ ਜ਼ੀਰੋ ਸੋਲਾਂ।
ਸੰਤਾਲੀ ਜ਼ੀਰੋ ਸੋਲਾਂ। ਧੰਨਵਾਦ।
ਇਹ ਤਾਂ ਆਪਾਂ ਇਹ ਆ ਵੀ ਤੋਕੜਾਂ ਦਾ ਤੈਨੂੰ ਪਤਾ ਹੀ ਆ ਵੀ ਸ਼ੌਂਕ ਦੇ ਬਾਰੇ ਬਾਹਲੀਆਂ ਚੰਗੀਆਂ ਲੱਗਦੀਆਂ ਉਹ ਲਿਆਉਂਦੇ। ਕੰਮ ਤਾਂ ਆਪਣਾ ਸੱਜਣਾ ਦਾ, ਤੈਨੂੰ ਹੁਣ ਕਿੰਨਾ ਚਿਰ ਹੋ ਗਿਆ।
ਟੌਪ ਕਲਾਸ ਝੋਟੀਆਂ ਹਨਾ।
ਹਾਂ, ਦੋ ਹਜ਼ਾਰ ਅੱਠ ਦਾ ਹੋਣਾ ਮੇਰੇ ਕੋਲ ਤੋਂ ਆਪਣਾ।
ਧੰਨਵਾਦ ਜੀ।